ਆਪਾਂ ਦੋਸਤੋ ਕਹਿ ਦਿੰਨੇ ਆ ਵੀ ਬੱਕਰੀ ਪਾਲ, ਸਰਪੰਚ ਮੰਡੀ ਦਾ ਵੀ ਮਾਲਕ ਆ ਕਹਿੰਦੇ ਹੈ, ਮੰਡੀਆਂ ਲਵਾਉਂਦਾ ਸਰਪੰਚ ਤੇ ਝਾੜੂ ਪੱਤੀ। ਇਹਦੀ ਆਦਤ ਮੈਨੂੰ ਆਹ ਬਹੁਤ ਵਧੀਆ ਲੱਗੀ, ਜਿਹੜੀ ਸਾਰੇ ਫਾਰਮ ਦੇ ਵਿੱਚ ਪੱਤੀ ਮਾਰ ਕੇ ਇਹਨੇ ਵਿਹਲਾ ਹੋਣਾ। ਕਿਉਂ ਸਰਪੰਚ?
ਹਾਂ ਬਾਈ।
ਦੇਖ ਲਾ, ਅਗਲਾ ਕਹਿ ਜਾਂਦਾ ਚਿੱਟੇ ਪਾ ਕੇ ਸਾਈਡ ਤੇ ਹੋ ਕੇ ਖੜ ਜਾਓ, ਬੰਦੇ ਕਰੀ ਜਾਣਗੇ। ਉਹ ਵੀ ਲੱਗਿਆ ਵਾ ਨਾਲ ਮੁੰਡਾ ਚੋਬਰ। ਆਪ ਕਰਨਾ ਪੈਂਦਾ ਸਰਪੰਚ ਸਾਰਾ ਕੁਝ ਹੈ।
ਆਪ ਕਰੇ ਬਗੈਰ ਕਿਵੇਂ ਕੰਮ ਚੱਲੂਗਾ?
ਆ ਅਵਤਾਰ ਖੜਾ ਹੈ।
ਇਹ ਤਾਂ ਸਰਦਾਰ ਬੰਦਾ ਬਾਈ ਆਪਣਾ ਬੜਾ ਭਾਈ। ਸਰਦਾਰਾਂ ਦੇ ਕਾਕੇ ਨਾ ਫਿਕਰ ਨਾ ਫਾਕੇ।
ਹਾਂ, ਮਾਸਟਰਾਂ ਦੇ ਕਾਕੇ। ਸਹੀ ਗੱਲ ਆ।
ਗੰਦ ਬਾਈ ਮੈਨੂੰ ਪਸੰਦ ਨਹੀਂ ਹੈਗਾ।
ਇਹਦਾ ਵੀਰੇ ਕੰਮ ਤੇ ਬਹੁਤ ਖਰਚਾ ਆਉਂਦਾ ਸਾਡਾ।
ਹੈਂ?
ਜਿਹੜਾ ਅਸੀਂ ਆ ਜਿਹੜੀ ਹੁਣ ਪੱਤੀ ਚੱਲ ਰਹੀ ਹੈ, ਝਾੜੂ ਚੱਲ ਰਿਹਾ, ਇਹਦੇ ਸਾਡਾ ਬਹੁਤ ਖਰਚਾ ਆਉਂਦਾ।
ਹਾਂ। ਹਾਂ।
ਹਾਂ, ਇਹ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ ਵੀਡੀਓ 'ਚ।
ਵੀ ਵੱਡੇ ਖਰਚੇ ਨੇ ਪਿਛਲੇ ਵਾਲੇ।
ਵੱਡੇ ਖਰਚੇ ਨੇ ਵੀਰੇ।
ਜਿਹੜੇ ਝੱਲਣੇ ਪੈਂਦੇ ਆ ਹਨਾ। ਸਰਪੰਚ, ਗੱਲ ਤਾਂ ਸਹੀ ਆ। ਜਿਹੜਾ ਤੇਰਾ ਖਰਚਾ ਉਹ ਜੀਟਰ ਟਰੈਕਟਰ ਜਿੰਨਾ।
ਨਾ, ਫੋਰਡ ਟਰੈਕਟਰ ਜਿੰਨਾ।
ਫੋਰਡ ਜਿੰਨਾ? ਚੱਲ ਫੋਰਡ ਜਿੰਨਾ ਲਾ ਲੈਂਦੇ ਆ।
ਟੀਕਾ ਮਰਵਾ ਲੈਂਦੇ ਆ।
ਠੀਕ। ਗੱਲ ਤਾਂ ਸਹੀ ਆ, ਸਮਝ ਤਾਂ ਗਏ ਹੋਣੇ ਜਿਹੜੇ ਆਪਣੇ ਮੰਡੀ ਵਾਲੇ ਭਰਾ, ਸਾਰੇ ਜਾਣਦੇ ਆ ਸਰਪੰਚ ਨੂੰ। ਤੇ ਠੀਕ ਆ, ਐਂ ਆ ਵੀ ਮਿਹਨਤ ਬਾਈ ਕਰਨੀ ਪੈਂਦੀ ਆ, ਕੋਈ ਵੀ ਕੰਮ ਆ, ਕੋਈ ਕਿੱਤਾ, ਮਿਹਨਤ ਤੋਂ ਬਿਨਾ, ਆਪ ਕਰੀ ਮਿਹਨਤ ਤੋਂ ਕਰੀ ਤੋਂ ਬਿਨਾ ਕੋਈ ਨਹੀਂ।
ਬਣਾਉਂਦੇ ਆ, ਬਾਜ਼ਾਰ ਵਾਲੇ ਬਣਦਾ ਬਾਈ।
ਹਾਂ।
ਅਗਲਾ ਕਹਿੰਦਾ 15 ਲੱਖ ਸਾਲ ਦਾ, ਝੂਠ ਬੋਲਦੇ ਨੇ, ਇਹ ਕਿਵੇਂ ਬਣਦਾ?
ਹਾਂ।
ਹੁਣ ਬੱਕਰੀਆਂ 'ਚ ਮੈਂ ਬੈਠਾ ਆਪ, ਇਹਨਾਂ ਦੀ ਬਿਮਾਰੀ ਸ਼ਮਾਰੀ, ਢਿੱਲ ਮੱਠ, ਹਰ ਚੀਜ਼ ਦਾ ਤਾਂ ਪਤਾ ਲੱਗਦਾ। ਹੁਣ ਲਾ ਲਓ, ਇਹ ਮੁੰਡੇ ਕਈ ਵਾਰੀ ਕੰਮ ਕਰਦੇ ਭੁੱਲੇ ਗਏ।
ਹਾਂ।
ਬਾਈ, ਇਹਨਾਂ ਦਾ ਵੀ, ਪਾਲੀਆਂ ਦਾ ਵੀ ਕਸੂਰ, ਮੇਰੇ ਪਾਲੀ ਵੀ ਬਹੁਤ ਚੰਗੇ ਨੇ। ਇਹ ਮੁੰਡਾ ਬੈਠਾ, ਇਹ ਐਂ ਲਾ ਲਓ, ਮੈਂ ਘੱਟ ਗੌਰ ਕਰਦਾ ਕਈ ਵਾਰੀ, ਇਹ ਵੱਧ ਕਰਦਾ ਮੇਰੇ ਨਾਲੋਂ।
ਉਹ ਨਹੀਂ, ਵਧੀਆ ਫਿਰ ਹੋਣੇ ਵੀ ਇਦਾਂ ਹੀ ਚਾਹੀਦਾ।
ਬਾਈ, ਬਹੁਤ ਬੜਾ ਭਰੋਸਾ ਹੈ ਬੰਦੇ ਤੇ। ਮੇਰੇ ਫਾਰਮ ਦਾ ਮੇਨ ਬੰਦਾ ਇਹ ਆ, ਇਹਦਾ ਬਹੁਤ ਬੜਾ ਰੋਲ ਆ।
ਨਹੀਂ, ਸਹੀ ਗੱਲ ਆ।
ਜ਼ਿੰਮੇਵਾਰ ਬੰਦਾ, ਇਹਦੇ ਕੋਲ ਆਪਦੇ ਕੋਲ ਵੀ 70-80 ਬੱਕਰੀਆਂ ਨੇ।
ਹਾਂ ਹਾਂ।
ਹਾਂ, ਭੇਡਾਂ ਦਾ ਕਾਰੋਬਾਰ ਆ ਬੰਦੇ ਦਾ, ਇਹਦਾ ਬਹੁਤ ਤਕੜਾ ਕੰਮ ਆ।
ਠੀਕ ਆ।
ਚਲੋ, ਇਹ ਮੇਰੇ ਪਿਆਰ ਕਰਕੇ ਆਇਆ ਹੋਇਆ ਉਰੇ। ਜੇ ਆਪਾਂ ਕਹੀਏ ਵੀ ਨੌਕਰੀ ਕਰਕੇ ਨਹੀਂ ਆਇਆ ਹੋਇਆ।
ਨਾ, ਸਹੀ ਆ।
ਪਿਆਰ ਕਰਕੇ ਆਇਆ ਹੋਇਆ ਬਾਈ।
ਇਹ ਆ ਜੀ ਸਰਪੰਚ ਦਾ ਫਾਰਮ, ਉਹ ਪਰੇ ਤੱਕ ਚਲਾ ਜਾਂਦਾ, ਲੰਮਾ ਹੀ ਆ, ਜਿਵੇਂ ਆ ਐਂ ਨੂੰ ਲੰਮਾ ਹੀ ਆ ਸਿਸਟਮ ਇਹ। ਮੈਂ ਸਰਪੰਚ ਨੂੰ ਕਹਿਣ ਲੱਗਾ, ਮੈਂ ਕਿਹਾ ਸਰਪੰਚ ਆ ਵੀ ਗੱਲ ਸੁਣ ਲਾ, ਉਹ ਫਿਰਦਾ ਇੱਧਰਲੇ ਪਾਸੇ ਇੱਕ ਤਰ੍ਹਾਂ, ਉਹ ਚਲਾ ਗਿਆ ਪਤੰਦਰ ਮੁਰਗਾ। ਮੈਂ ਉਹਨੂੰ ਕਿਹਾ ਪਾਸੇ ਹੋ ਹੋ ਲੰਘ ਜਾ, ਅੱਜ ਮੇਰਾ ਜਨਮ ਦਿਨ ਆ, ਬਚ ਜਾ। ਮੈਂ ਕਿਹਾ ਮੇਰੇ ਤੋਂ ਅੱਜ। ਉਹ ਵਿਚਾਰਾ ਸਾਈਡ ਤੇ ਲੰਘ ਗਿਆ ਹੋ ਕੇ। ਪਰ
ਉਹਨੂੰ ਕਹਿ ਤਾ, ਧਮਕੀ ਉਹਨੂੰ ਮਿਲ ਗਈ, ਪ੍ਰਾਪਤ ਹੋ ਗਈ ਧਮਕੀ, ਉਹ ਡਰ ਗਿਆ। ਡਰਦਾ ਮਾਰਾ ਵਿਚਾਰਾ ਉਹ ਪਿੱਛੇ ਲੰਘ ਗਿਆ।
ਮੁੜ ਗਿਆ।
ਉਹ ਕਹਿੰਦਾ ਵੀ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰ ਦੇਣਾ।
ਕੀ ਭਰੋਸਾ ਨਹੀਂ।
ਇੱਧਰ ਸਰਪੰਚ ਤੱਤਾ ਹੋਇਆ ਫਿਰਦਾ, ਇਹਨੇ ਪੱਤੀ ਜਿਹੀ ਉਹ ਫੇਰ ਦੇਣੀ ਐ ਪਤਾ।
ਨਹੀਂ ਨਹੀਂ, ਠੀਕ ਆ।
ਕੁਛ ਨਹੀਂ ਹੁੰਦਾ, ਭਾਈਆਂ ਦੇ ਉੱਤੇ ਦੀ ਬਾਈ ਕੁਛ ਨਹੀਂ ਹੈਗਾ।
ਨਹੀਂ।
ਆਪਣਾ ਤਾਂ ਲਵ you ਆ ਭਾਈਆਂ ਨਾਲ।
ਧੰਨਵਾਦ।
ਇੱਥੇ ਕੀ ਲੈ ਜਾਣਾ?
ਉਹ ਇੱਕ ਹੋਰ ਆ ਗਿਆ ਓਏ।
ਇੱਕ ਉਹ ਤਾਂ ਦੂਜੇ ਨੇ ਸਰਪੰਚ ਲੜਾਕੂ ਛੱਡੇ ਵੇ, ਉਹ ਤਾਂ ਵੱਡੇ ਨੇ ਉਹ।
ਤਾਂ ਬਾਈ ਸ਼ੌਂਕ ਪੂਰੇ ਕਰਦੇ ਆ।
ਉਹ ਆ ਗਿਆ, ਫੇਰ ਆ ਗਿਆ, ਦੇਖ ਲਾ।
ਇਹ ਕਰਾਊ ਕੰਮ ਇਹ ਬਾਈ।
ਆ ਬੱਚੇ ਦੇਖ ਬਾਈ, ਕਹੀ ਜੀ ਕਹੀ ਜੀ ਚੰਗੀ ਕੁਆਲਿਟੀ।
ਸੋਹਣੇ ਆ ਬਾਈ ਜਾਨਵਰ ਯਾਰ। ਹਾਂ ਬਈ ਪੁੱਤਰ ਓਏ, ਲੱਗੇ ਪਏ ਛੋਲੇ ਖਾਣ। ਇਹ ਆਈ ਸਰਪੰਚ ਬਾਈ ਦੇ ਜਾਨਵਰ, ਮਾਲ ਸਾਰਾ ਗਿਆ ਵਾ ਬਾਹਰ। ਜਿਹੜਾ ਫੀਡ ਵਾਲਾ ਕੰਮ ਹੈ।
ਵਾਲੀ ਚੀਜ਼ ਆ।
ਆ ਵੀ ਸਰਪੰਚ ਨੇ ਸ਼ੌਂਕ ਨਾਲ ਰੱਖੇ ਵਾ ਲੜਾਕੂ ਦੋ। ਬੜੇ ਸਰਪੰਚ ਕੋਲ ਆਉਂਦੇ ਆ ਬੰਦੇ, ਕਹਿੰਦੇ ਯਾਰ ਵੀ ਪੈਸੇ ਲੈ ਲਾ ਬਾਈ, ਸਾਨੂੰ ਦੇ ਦੇ ਇਹ, ਪਰ ਵੈਰਾਈਟੀ ਦਿੰਦਾ ਨਹੀਂ ਸਰਪੰਚ ਕਿਸੇ ਨੂੰ। ਇੱਕ ਆਹ ਫਿਰਦਾ, ਇੱਕ ਆਹ, ਇਹ ਵੀ ਇਹੀ ਆ ਕਿ ਦੂਜਾ ਦੇ ਨਾਲ ਦਾ?
ਦੂਆ ਅਸੀਲ ਆ, ਆਹ ਲੜਾਕੂ ਨੇ ਬਾਈ।
ਲੜਾਕੂ ਇੱਕ ਦੂਜਾ ਕਿੱਧਰ ਗਿਆ?
ਇੱਕ ਉਹ ਅੰਦਰ ਫਿਰਦਾ ਦੂਆ।
ਵੱਡਾ ਹਨਾ ਉਹ ਵੀ, ਹਾਂ।
ਉਹਦੀ ਅੱਜ ਤਿਆਰੀ ਦੂਏ ਲੋਟ ਆ, ਜਿਹੜਾ ਜੀਪ ਦੇ ਪਰਲੇ ਪਾਸੇ ਫਿਰਦਾ, ਮੈਨੂੰ ਲੱਗਦਾ ਇਹਨੇ ਅੱਜ ਬਣਨਾ, ਪਤੀਲੇ 'ਚ ਜਾਣਾ।
ਕਹਿੰਦੇ ਪ੍ਰੀਤ ਦਾ ਜਨਮ ਦਿਨ ਆ, ਕਹਿੰਦੇ ਇਹ ਨਹੀਂ ਪਤਾ ਪਾਸੇ ਹੋ ਜਾ ਕੇ।
ਉਹ ਤੂੰ ਬਚ ਓਏ ਬਚ, ਲੰਘ ਜਾ ਟੇਢਾ ਟੇਢਾ ਜਾ ਹੋ ਕੇ ਕਿਸੇ ਪਾਸੇ ਉਹਦੀ।
ਇਹ ਆ ਭਾਈ ਸਰਪੰਚ ਬਾਈ ਦਾ ਫਾਰਮ, ਇੱਧਰ ਘਰ ਦੇ ਬੈਕ ਸਾਈਡ ਵੱਡਾ ਹਰਾ ਪਾਇਆ ਪਿਆ। ਮੈਂ ਤੇ ਇੱਧਰ ਨਾਲ ਮੇਰੇ ਫਿਰਦਾ ਅਵਤਾਰ ਸਿੰਘ। ਚਲੋ ਠੀਕ ਆ ਮਿੱਤਰੋ, ਮਿਲਦੇ ਆ। ਲਵ you ਸਾਰਿਆਂ ਨੂੰ, ਜਨਮ ਦਿਨ ਦੀਆਂ ਵਧਾਈਆਂ ਦੇਣ ਵਾਲਿਆਂ ਨੂੰ ਤੇ ਮੁਬਾਰਕਬਾਦ ਭੇਜਣ ਵਾਲਿਆਂ ਨੂੰ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।